ਜਲੰਧਰ 12 ਸਾਲ ਦੀ ਬੱਚੀ ਦੇ ਨਾਲ ਜਿਹਨੇ ਗਲਤ ਕਰਮ ਕੀਤਾ ਵਾ, ਬੰਦਾ ਸਰਦਾਰ ਸੀ, ਅੰਮ੍ਰਿਤ ਛਕਿਆ ਸੀ। ਇਸ ਚੀਜ਼ ਨੂੰ ਐਕਸੈਪਟ ਕਰਨਾ ਹੀ ਪੈਣਾ ਵਾ। ਮੈਂ ਕਿਸੇ ਧਰਮ ਨੂੰ ਅਟੈਕ ਨਹੀਂ ਕਰ ਰਿਹਾ, ਕਿਸੇ ਚਿੰਨ੍ਹ ਨੂੰ, ਕਿਸੇ ਸਾਈਨ ਨੂੰ ਅਟੈਕ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚੀ ਆ ਉਹਨੂੰ ਐਕਸੈਪਟ ਕਰਨ ਦੀ ਹਿੰਮਤ ਆਪਣੇ ਲੋਕਾਂ ਨੂੰ ਰੱਖਣੀ ਚਾਹੀਦੀ ਆ। ਮੀਡੀਆ ਤੇ ਰੌਲਾ ਪਾ ਲਓ ਜਿੰਨਾ ਮਰਜ਼ੀ, ਨਹੀਂ ਉਹ ਕ੍ਰਿਸਚਨ ਹੀ ਜਾਂ ਕੋਈ ਹੀ ਬਹਿਰੂਪੀਆ ਹੀ, ਨੌਕਰੀ ਲੈਣ ਵਾਸਤੇ ਉਹਨੇ ਧਰਮ ਚੇਂਜ ਕਰ ਲਿਆ। ਇਹਦੇ ਨਾਲ ਇਹ ਚੀਜ਼ ਨਹੀਂ ਮਿਟਣੀ ਕਿ ਲੋਕੀ ਅੰਮ੍ਰਿਤ ਛਕ ਕੇ ਵੀ ਗਲਤ ਕੰਮ ਨਹੀਂ ਕਰਦੇ ਹੈਗੇ। ਲੋਕੀ ਕੰਮ ਕਰਦੇ ਨੇ, ਠੀਕ ਆ। ਹੁਣ ਮੈਂ ਤੁਹਾਨੂੰ ਕੇਸ ਗਿਣਾਉਣਾ ਵਾ, ਆਹ ਤੇ ਹੁਣ ਚੱਲਣ ਦਿਆ ਵਾ 2025 ਨਵੰਬਰ, ਠੀਕ ਆ, ਅੱਜ 28 ਤਰੀਕ ਆ। ਤੁਸੀਂ 2 ਮਹੀਨੇ ਪਿੱਛੇ ਚੱਲ ਜਾਓ, ਸਤੰਬਰ 2025, ਪੰਚਕੂਲਾ ਗੁਰਦੁਆਰਾ ਸਾਹਿਬ, ਸੇਵਾਦਾਰ ਵੱਲੋਂ 9 ਸਾਲ ਦੀ ਬੱਚੀ ਦੇ ਵਾਸ਼ਰੂਮ 'ਚ ਪਿੱਛੇ ਜਾ ਕੇ ਵਾਸ਼ਰੂਮ ਕਰਦੀ ਦੇ ਨਾਲ ਗਲਤ ਕੰਮ ਕੀਤਾ, ਠੀਕ ਆ। ਮਾਰਚ 2025, ਜਰਨੈਲ Singh, ਲੁਧਿਆਣਾ ਗੁਰਦੁਆਰਾ ਸਾਹਿਬ, 12 ਸਾਲ ਦੀ ਬੱਚੀ ਦੇ ਨਾਲ ਸੇਵਾਦਾਰ ਨੇ ਗਲਤ ਟੱਚ ਕੀਤਾ। ਮੈਂਟਲੀ ਕੁੜੀ ਡਿਸਟਰਬ ਹੋਈ ਪਈ ਆ, ਹਜੇ ਵੀ ਉਹਦੀ ਮੈਂਟਲੀ ਹੈਲਥ ਡਿਸਟਰਬ ਆ। ਉਹ ਵੀ ਬੰਦੇ ਨੇ ਅੰਮ੍ਰਿਤ ਛਕਿਆ ਸੀ, ਸੇਵਾਦਾਰ ਸੀ। ਤੁਸੀਂ ਇਹਨਾਂ ਗੱਲਾਂ ਨੂੰ ਰਿਜੈਕਟ ਨਹੀਂ ਕਰ ਸਕਦੇ, ਠੀਕ ਆ। ਜੁਲਾਈ 'ਚ ਚੱਲ ਜਾਓ 2023, ਸਕੱਤਰ Singh, 13 ਸਾਲ ਦੀ ਬੱਚੀ, ਏਜ ਦੇਖੋ, ਸੇਵਾਦਾਰ ਦੀ ਏਜ ਦੇਖੋ, 50 ਤੋਂ 60 ਸਾਲ ਦੇ ਵਿੱਚ, 70 ਸਾਲ ਦੇ ਵਿੱਚ ਆ, ਤੇ ਟਾਰਗੇਟ ਕਿਹੜੀਆਂ ਕੀਤੀਆਂ ਨੇ? 12-12, 13-13 ਸਾਲ ਦੀਆਂ ਬੱਚੀਆਂ। ਸਕੱਤਰ Singh ਸੇਵਾਦਾਰ ਨੇ ਆਪਣੇ ਕਮਰੇ 'ਚ ਲਿਜਾ ਕੇ ਗਲਤ। 2024 ਦੇ ਵਿੱਚ ਅਜਸਤਰ Singh, 59 ਸਾਲ ਦਾ ਬੰਦਾ, 15 ਸਾਲ ਦੀ ਕੁੜੀ ਨੂੰ ਗਲਤ ਟੱਚ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ। ਕੈਨੇਡਾ ਨਾਨਕਸਰ ਤਿੰਨ ਸੇਵਾਦਾਰਾਂ ਦੇ ਕੇਸ ਪਿਆ ਵਾ। ਸਰੀ ਦੇ ਵਿੱਚ ਦੁੱਖ ਨਿਵਾਰਨ ਸਾਹਿਬ, ਬਰੈਂਪਟਨ ਦੇ ਵਿੱਚ ਮਹਿੰਦਰ Singh, ਯੂਕੇ ਦੇ ਵਿੱਚ ਮੱਖਣ Singh ਮੋਜੀ, ਨਿਊਜ਼ੀਲੈਂਡ ਵਿੱਚ ਵੈਸਟ ਓਕਲੈਂਡ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਸੱਜਣ Singh, ਅਮਰੀਕਾ ਦੀ ਗੱਲ ਕਰ ਲਓ ਤੇ ਬਲਵਿੰਦਰ Singh ਸੇਵਾਦਾਰ ਵੱਲੋਂ ਗਲਤ ਕੰਮ ਹੋਏ ਨੇ। ਇਹ ਸਾਰੇ ਬੰਦਿਆਂ ਨੇ ਅੰਮ੍ਰਿਤ ਛਕੇ ਸੀ। ਹੁਣ ਕਹਿ ਦੋ, ਇਹ ਜਿੰਨੇ ਵੀ ਮੈਂ ਕੇਸ ਤੁਹਾਨੂੰ ਹਜੇ ਸਿਰਫ 7-8 ਗਿਣਾਏ ਨੇ, ਇਹ ਸਾਰੇ ਬਹਿਰੂਪੀਏ ਹੀ। ਇਹ ਗੁਰਦੁਆਰਾ ਵਿੱਚ ਜਿਹੜੇ ਜਦੋਂ ਤੁਸੀਂ ਸੇਵਾਦਾਰ ਲਾ ਦਿੰਦੇ ਹੋ, ਇਹਨਾਂ ਦੀ ਤੁਸੀਂ ਕੋਈ ਜਾਂਚ ਪੜਤਾਲ ਨਹੀਂ ਕੀਤੀ। ਇਹਨਾਂ ਨੇ 12-12 ਸਾਲ ਦੀਆਂ, 13-13 ਸਾਲ ਦੀਆਂ ਕੁੜੀਆਂ ਨੂੰ ਅਟੈਕ ਕੀਤਾ ਵਾ। ਇਹ ਕਹਿ ਦੋ ਸਾਰੇ ਬਹਿਰੂਪੀਏ ਆ। ਜਿਸ ਦਿਨ ਐਕਸੈਪਟ ਕਰਨਾ ਤੁਸੀਂ ਸਿੱਖ ਗਏ ਨਾ, ਉਸ ਦਿਨ ਸਿੱਧੇ ਰਾਹ ਪੈ ਜਾਣਾ। ਤੇ ਐਕਸੈਪਟ ਕਰੋ, ਗਲਤ ਕੰਮ ਸਭ ਤੋਂ ਜ਼ਿਆਦਾ ਕਰਨ ਦੇ ਨੇ ਆਪਣੇ ਵੀ, ਗੁਰਦੁਆਰਿਆਂ 'ਚ ਵੀ ਕਰਦੇ ਨੇ। ਮੈਂ ਟਾਰਗੇਟ ਗੁਰਦੁਆਰਾ ਸਾਹਿਬ ਨੂੰ ਨਹੀਂ ਕਰਦਾ, ਨਾ ਹੀ ਕਿਸੇ ਧਰਮ ਨੂੰ ਟਾਰਗੇਟ ਕਰਦਾ। ਮੈਂ ਸਿਰਫ ਇਹ ਚੀਜ਼ ਕਹਿਣਾ ਕਿ ਐਕਸੈਪਟ ਕਰਨਾ ਸਿੱਖੋ। ਜਲੰਧਰ 12 ਸਾਲ ਦੀ ਬੱਚੀ ਦੇ ਨਾਲ ਜਿਹਨੇ ਗਲਤ ਕਰਮ ਕੀਤਾ ਵਾ, ਬੰਦਾ ਸਰਦਾਰ ਸੀ, ਅੰਮ੍ਰਿਤ ਛਕਿਆ ਸੀ। ਇਸ ਚੀਜ਼ ਨੂੰ ਐਕਸੈਪਟ ਕਰਨਾ ਹੀ ਪੈਣਾ ਵਾ। ਮੈਂ ਕਿਸੇ ਧਰਮ ਨੂੰ ਅਟੈਕ ਨਹੀਂ ਕਰ ਰਿਹਾ, ਕਿਸੇ ਚਿੰਨ੍ਹ ਨੂੰ, ਕਿਸੇ ਸਾਈਨ ਨੂੰ ਅਟੈਕ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚੀ ਆ ਉਹਨੂੰ ਐਕਸੈਪਟ ਕਰਨ ਦੀ ਹਿੰਮਤ ਆਪਣੇ ਲੋਕਾਂ ਨੂੰ ਰੱਖਣੀ ਚਾਹੀਦੀ ਆ। ਮੀਡੀਆ ਤੇ ਰੌਲਾ ਪਾ ਲਓ ਜਿੰਨਾ ਮਰਜ਼ੀ, ਨਹੀਂ ਉਹ ਕ੍ਰਿਸਚਨ ਹੀ ਜਾਂ ਕੋਈ ਹੀ ਬਹਿਰੂਪੀਆ ਹੀ, ਨੌਕਰੀ ਲੈਣ ਵਾਸਤੇ ਉਹਨੇ ਧਰਮ ਚੇਂਜ ਕਰ ਲਿਆ। ਇਹਦੇ ਨਾਲ ਇਹ ਚੀਜ਼ ਨਹੀਂ ਮਿਟਣੀ ਕਿ ਲੋਕੀ ਅੰਮ੍ਰਿਤ ਛਕ ਕੇ ਵੀ ਗਲਤ ਕੰਮ ਨਹੀਂ ਕਰਦੇ ਹੈਗੇ। ਲੋਕੀ ਕੰਮ ਕਰਦੇ ਨੇ, ਠੀਕ ਆ। ਹੁਣ ਮੈਂ ਤੁਹਾਨੂੰ ਕੇਸ ਗਿਣਾਉਣਾ ਵਾ, ਆਹ ਤੇ ਹੁਣ ਚੱਲਣ ਦਿਆ ਵਾ 2025 ਨਵੰਬਰ, ਠੀਕ ਆ, ਅੱਜ 28 ਤਰੀਕ ਆ। ਤੁਸੀਂ 2 ਮਹੀਨੇ ਪਿੱਛੇ ਚੱਲ ਜਾਓ, ਸਤੰਬਰ 2025, ਪੰਚਕੂਲਾ ਗੁਰਦੁਆਰਾ ਸਾਹਿਬ, ਸੇਵਾਦਾਰ ਵੱਲੋਂ 9 ਸਾਲ ਦੀ ਬੱਚੀ ਦੇ ਵਾਸ਼ਰੂਮ 'ਚ ਪਿੱਛੇ ਜਾ ਕੇ ਵਾਸ਼ਰੂਮ ਕਰਦੀ ਦੇ ਨਾਲ ਗਲਤ ਕੰਮ ਕੀਤਾ, ਠੀਕ ਆ। ਮਾਰਚ 2025, ਜਰਨੈਲ Singh, ਲੁਧਿਆਣਾ ਗੁਰਦੁਆਰਾ ਸਾਹਿਬ, 12 ਸਾਲ ਦੀ ਬੱਚੀ ਦੇ ਨਾਲ ਸੇਵਾਦਾਰ ਨੇ ਗਲਤ ਟੱਚ ਕੀਤਾ। ਮੈਂਟਲੀ ਕੁੜੀ ਡਿਸਟਰਬ ਹੋਈ ਪਈ ਆ, ਹਜੇ ਵੀ ਉਹਦੀ ਮੈਂਟਲੀ ਹੈਲਥ ਡਿਸਟਰਬ ਆ। ਉਹ ਵੀ ਬੰਦੇ ਨੇ ਅੰਮ੍ਰਿਤ ਛਕਿਆ ਸੀ, ਸੇਵਾਦਾਰ ਸੀ। ਤੁਸੀਂ ਇਹਨਾਂ ਗੱਲਾਂ ਨੂੰ ਰਿਜੈਕਟ ਨਹੀਂ ਕਰ ਸਕਦੇ, ਠੀਕ ਆ। ਜੁਲਾਈ 'ਚ ਚੱਲ ਜਾਓ 2023, ਸਕੱਤਰ Singh, 13 ਸਾਲ ਦੀ ਬੱਚੀ, ਏਜ ਦੇਖੋ, ਸੇਵਾਦਾਰ ਦੀ ਏਜ ਦੇਖੋ, 50 ਤੋਂ 60 ਸਾਲ ਦੇ ਵਿੱਚ, 70 ਸਾਲ ਦੇ ਵਿੱਚ ਆ, ਤੇ ਟਾਰਗੇਟ ਕਿਹੜੀਆਂ ਕੀਤੀਆਂ ਨੇ? 12-12, 13-13 ਸਾਲ ਦੀਆਂ ਬੱਚੀਆਂ। ਸਕੱਤਰ Singh ਸੇਵਾਦਾਰ ਨੇ ਆਪਣੇ ਕਮਰੇ 'ਚ ਲਿਜਾ ਕੇ ਗਲਤ। 2024 ਦੇ ਵਿੱਚ ਅਜਸਤਰ Singh, 59 ਸਾਲ ਦਾ ਬੰਦਾ, 15 ਸਾਲ ਦੀ ਕੁੜੀ ਨੂੰ ਗਲਤ ਟੱਚ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ। ਕੈਨੇਡਾ ਨਾਨਕਸਰ ਤਿੰਨ ਸੇਵਾਦਾਰਾਂ ਦੇ ਕੇਸ ਪਿਆ ਵਾ। ਸਰੀ ਦੇ ਵਿੱਚ ਦੁੱਖ ਨਿਵਾਰਨ ਸਾਹਿਬ, ਬਰੈਂਪਟਨ ਦੇ ਵਿੱਚ ਮਹਿੰਦਰ Singh, ਯੂਕੇ ਦੇ ਵਿੱਚ ਮੱਖਣ Singh ਮੋਜੀ, ਨਿਊਜ਼ੀਲੈਂਡ ਵਿੱਚ ਵੈਸਟ ਓਕਲੈਂਡ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਸੱਜਣ Singh, ਅਮਰੀਕਾ ਦੀ ਗੱਲ ਕਰ ਲਓ ਤੇ ਬਲਵਿੰਦਰ Singh ਸੇਵਾਦਾਰ ਵੱਲੋਂ ਗਲਤ ਕੰਮ ਹੋਏ ਨੇ। ਇਹ ਸਾਰੇ ਬੰਦਿਆਂ ਨੇ ਅੰਮ੍ਰਿਤ ਛਕੇ ਸੀ। ਹੁਣ ਕਹਿ ਦੋ ਇਹ ਜਿੰਨੇ ਵੀ ਮੈਂ ਕੇਸ ਤੁਹਾਨੂੰ ਹਜੇ ਸਿਰਫ 7-8 ਗਿਣਾਏ ਨੇ, ਇਹ ਸਾਰੇ ਬਹਿਰੂਪੀਏ ਹੀ। ਇਹ ਗੁਰਦੁਆਰਾ ਵਿੱਚ ਜਿਹੜੇ ਜਦੋਂ ਤੁਸੀਂ ਸੇਵਾਦਾਰ ਲਾ ਦਿੰਦੇ ਹੋ, ਇਹਨਾਂ ਦੀ ਤੁਸੀਂ ਕੋਈ ਜਾਂਚ ਪੜਤਾਲ ਨਹੀਂ ਕੀਤੀ। ਇਹਨਾਂ ਨੇ 12-12 ਸਾਲ ਦੀਆਂ, 13-13 ਸਾਲ ਦੀਆਂ ਕੁੜੀਆਂ ਨੂੰ ਅਟੈਕ ਕੀਤਾ ਵਾ। ਇਹ ਕਹਿ ਦੋ ਸਾਰੇ ਬਹਿਰੂਪੀਏ ਆ। ਜਿਸ ਦਿਨ ਅਸੈਪਟ ਕਰਨਾ ਤੁਸੀਂ ਸਿੱਖ ਗਏ ਨਾ, ਉਸ ਦਿਨ ਸਿੱਧੇ ਰਾਹ ਪੈ ਜਾਣਾ। ਤੇ ਅਸੈਪਟ ਕਰੋ, ਗਲਤ ਕੰਮ ਸਭ ਤੋਂ ਜ਼ਿਆਦਾ ਕਰਨ ਦੇ ਨੇ ਆਪਣੇ ਵੀ, ਗੁਰਦੁਆਰਿਆਂ 'ਚ ਵੀ ਕਰਦੇ ਨੇ। ਮੈਂ ਟਾਰਗੇਟ ਗੁਰਦੁਆਰਾ ਸਾਹਿਬ ਨੂੰ ਨਹੀਂ ਕਰਦਾ, ਨਾ ਹੀ ਕਿਸੇ ਧਰਮ ਨੂੰ ਟਾਰਗੇਟ ਕਰਦਾ। ਮੈਂ ਸਿਰਫ ਇਹ ਚੀਜ਼ ਕਹਿਣਾ ਕਿ ਅਸੈਪਟ ਕਰਨਾ ਸਿੱਖੋ। ਜਲੰਧਰ 12 ਸਾਲ ਦੀ ਬੱਚੀ ਦੇ ਨਾਲ ਜਿਹਨੇ ਗਲਤ ਕਰਮ ਕੀਤਾ ਵਾ, ਬੰਦਾ ਸਰਦਾਰ ਸੀ, ਅੰਮ੍ਰਿਤ ਛਕਿਆ ਸੀ, ਇਸ ਚੀਜ਼ ਨੂੰ ਅਸੈਪਟ ਕਰਨਾ ਹੀ ਪੈਣਾ ਵਾ। ਮੈਂ ਕਿਸੇ ਧਰਮ ਨੂੰ ਅਟੈਕ ਨਹੀਂ ਕਰ ਰਿਹਾ, ਕਿਸੇ ਚਿੰਨ੍ਹ ਨੂੰ, ਕਿਸੇ ਸਾਈਨ ਨੂੰ ਅਟੈਕ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚੀ ਆ ਉਹਨੂੰ ਅਸੈਪਟ ਕਰਨ ਦੀ ਹਿੰਮਤ ਆਪਣੇ ਲੋਕਾਂ ਨੂੰ ਰੱਖਣੀ ਚਾਹੀਦੀ ਆ। ਮੀਡੀਆ ਤੇ ਰੌਲਾ ਪਾ ਲਓ ਜਿੰਨਾ ਮਰਜ਼ੀ, ਨਹੀਂ ਉਹ ਕ੍ਰਿਸਚਨ ਹੀ ਜਾਂ ਕੋਈ ਹੀ ਬਹਿਰੂਪੀਆ ਹੀ, ਨੌਕਰੀ ਲੈਣ ਵਾਸਤੇ ਉਹਨੇ ਧਰਮ ਚੇਂਜ ਕਰ ਲਿਆ, ਇਹਦੇ ਨਾਲ ਇਹ ਚੀਜ਼ ਨਹੀਂ ਮਿਟਣੀ ਕਿ ਲੋਕੀ ਅੰਮ੍ਰਿਤ ਛਕ ਕੇ ਵੀ ਗਲਤ ਕੰਮ ਨਹੀਂ ਕਰਦੇ ਹੈਗੇ। ਲੋਕੀ ਕੰਮ ਕਰਦੇ ਨੇ, ਠੀਕ ਆ। ਹੁਣ ਮੈਂ ਤੁਹਾਨੂੰ ਕੇਸ ਗਿਣਾਉਣਾ ਵਾ। ਆਹ ਤੇ ਹੁਣ ਚੱਲਣ ਦਿਆ ਵਾ 2025 ਨਵੰਬਰ, ਠੀਕ ਆ, ਅੱਜ 28 ਤਰੀਕ ਆ। ਤੁਸੀਂ 2 ਮਹੀਨੇ ਪਿੱਛੇ ਚੱਲ ਜਾਓ, ਸਤੰਬਰ 2025, ਪੰਚਕੂਲਾ ਗੁਰਦੁਆਰਾ ਸਾਹਿਬ, ਸੇਵਾਦਾਰ ਵੱਲੋਂ 9 ਸਾਲ ਦੀ ਬੱਚੀ ਦੇ ਵਾਸ਼ਰੂਮ 'ਚ ਪਿੱਛੇ ਜਾ ਕੇ ਵਾਸ਼ਰੂਮ ਕਰਦੀ ਦੇ ਨਾਲ ਗਲਤ ਕੰਮ ਕੀਤਾ, ਠੀਕ ਆ। ਮਾਰਚ 2025, ਜਰਨੈਲ Singh, ਲੁਧਿਆਣਾ ਗੁਰਦੁਆਰਾ ਸਾਹਿਬ, 12 ਸਾਲ ਦੀ ਬੱਚੀ ਦੇ ਨਾਲ ਸੇਵਾਦਾਰ ਨੇ ਗਲਤ ਟੱਚ ਕੀਤਾ। ਮੈਂਟਲੀ ਕੁੜੀ ਡਿਸਟਰਬ ਹੋਈ ਪਈ ਆ, ਹਜੇ ਵੀ ਉਹਦੀ ਮੈਂਟਲੀ ਹੈਲਥ ਡਿਸਟਰਬ ਆ। ਉਹ ਵੀ ਬੰਦੇ ਨੇ ਅੰਮ੍ਰਿਤ ਛਕਿਆ ਸੀ, ਸੇਵਾਦਾਰ ਸੀ। ਤੁਸੀਂ ਇਹਨਾਂ ਗੱਲਾਂ ਨੂੰ ਰਿਜੈਕਟ ਨਹੀਂ ਕਰ ਸਕਦੇ, ਠੀਕ ਆ। ਜੁਲਾਈ 'ਚ ਚੱਲ ਜਾਓ 2023, ਸਕੱਤਰ Singh, 13 ਸਾਲ ਦੀ ਬੱਚੀ, ਏਜ ਦੇਖੋ, ਸੇਵਾਦਾਰ ਦੀ ਏਜ ਦੇਖੋ, 50 ਤੋਂ 60 ਸਾਲ ਦੇ ਵਿੱਚ, 70 ਸਾਲ ਦੇ ਵਿੱਚ ਆ, ਤੇ ਟਾਰਗੇਟ ਕਿਹੜੀਆਂ ਕੀਤੀਆਂ ਨੇ? 12-12, 13-13 ਸਾਲ ਦੀਆਂ ਬੱਚੀਆਂ। ਸਕੱਤਰ Singh ਸੇਵਾਦਾਰ ਨੇ ਆਪਣੇ ਕਮਰੇ 'ਚ ਲਿਜਾ ਕੇ ਗਲਤ। 2024 ਦੇ ਵਿੱਚ ਅਜਸਤਰ Singh, 59 ਸਾਲ ਦਾ ਬੰਦਾ, 15 ਸਾਲ ਦੀ ਕੁੜੀ ਨੂੰ ਗਲਤ ਟੱਚ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ। ਕੈਨੇਡਾ ਨਾਨਕਸਰ ਤਿੰਨ ਸੇਵਾਦਾਰਾਂ ਦੇ ਕੇਸ ਪਿਆ ਵਾ। ਸਰੀ ਦੇ ਵਿੱਚ ਦੁੱਖ ਨਿਵਾਰਨ ਸਾਹਿਬ, ਬਰੈਂਪਟਨ ਦੇ ਵਿੱਚ ਮਹਿੰਦਰ Singh, ਯੂਕੇ ਦੇ ਵਿੱਚ ਮੱਖਣ Singh ਮੋਜੀ, ਨਿਊਜ਼ੀਲੈਂਡ ਵਿੱਚ ਵੈਸਟ ਓਕਲੈਂਡ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਸੱਜਣ Singh, ਅਮਰੀਕਾ ਦੀ ਗੱਲ ਕਰ ਲਓ ਤੇ ਬਲਵਿੰਦਰ Singh ਸੇਵਾਦਾਰ ਵੱਲੋਂ ਗਲਤ ਕੰਮ ਹੋਏ ਨੇ। ਇਹ ਸਾਰੇ ਬੰਦਿਆਂ ਨੇ ਅੰਮ੍ਰਿਤ ਛਕੇ ਸੀ। ਹੁਣ ਕਹਿ ਦੋ ਇਹ ਜਿੰਨੇ ਵੀ ਮੈਂ ਕੇਸ ਤੁਹਾਨੂੰ ਹਜੇ ਸਿਰਫ 7-8 ਗਿਣਾਏ ਨੇ, ਇਹ ਸਾਰੇ ਬਹਿਰੂਪੀਏ ਹੀ। ਇਹ ਗੁਰਦੁਆਰਾ ਵਿੱਚ ਜਿਹੜੇ ਜਦੋਂ ਤੁਸੀਂ ਸੇਵਾਦਾਰ ਲਾ ਦਿੰਦੇ ਹੋ, ਇਹਨਾਂ ਦੀ ਤੁਸੀਂ ਕੋਈ ਜਾਂਚ ਪੜਤਾਲ ਨਹੀਂ ਕੀਤੀ। ਇਹਨਾਂ ਨੇ 12-12 ਸਾਲ ਦੀਆਂ, 13-13 ਸਾਲ ਦੀਆਂ ਕੁੜੀਆਂ ਨੂੰ ਅਟੈਕ ਕੀਤਾ ਵਾ। ਇਹ ਕਹਿ ਦੋ ਸਾਰੇ ਬਹਿਰੂਪੀਏ ਆ। ਜਿਸ ਦਿਨ ਅਸੈਪਟ ਕਰਨਾ ਤੁਸੀਂ ਸਿੱਖ ਗਏ ਨਾ, ਉਸ ਦਿਨ ਸਿੱਧੇ ਰਾਹ ਪੈ ਜਾਣਾ। ਤੇ ਅਸੈਪਟ ਕਰੋ, ਗਲਤ ਕੰਮ ਸਭ ਤੋਂ ਜ਼ਿਆਦਾ ਕਰਨ ਦੇ ਨੇ ਆਪਣੇ ਵੀ, ਗੁਰਦੁਆਰਿਆਂ 'ਚ ਵੀ ਕਰਦੇ ਨੇ। ਮੈਂ ਟਾਰਗੇਟ ਗੁਰਦੁਆਰਾ ਸਾਹਿਬ ਨੂੰ ਨਹੀਂ ਕਰਦਾ, ਨਾ ਹੀ ਕਿਸੇ ਧਰਮ ਨੂੰ ਟਾਰਗੇਟ ਕਰਦਾ। ਮੈਂ ਸਿਰਫ ਇਹ ਚੀਜ਼ ਕਹਿਣਾ ਕਿ ਅਸੈਪਟ ਕਰਨਾ ਸਿੱਖੋ। ਜਲੰਧਰ 12 ਸਾਲ ਦੀ ਬੱਚੀ ਦੇ ਨਾਲ ਜਿਹਨੇ ਗਲਤ ਕਰਮ ਕੀਤਾ ਵਾ, ਬੰਦਾ ਸਰਦਾਰ ਸੀ, ਅੰਮ੍ਰਿਤ ਛਕਿਆ ਸੀ, ਇਸ ਚੀਜ਼ ਨੂੰ ਐਕਸੈਪਟ ਕਰਨਾ ਹੀ ਪੈਣਾ ਵਾ। ਮੈਂ ਕਿਸੇ ਧਰਮ ਨੂੰ ਅਟੈਕ ਨਹੀਂ ਕਰ ਰਿਹਾ, ਕਿਸੇ ਚਿੰਨ੍ਹ ਨੂੰ, ਕਿਸੇ ਸਾਈਨ ਨੂੰ ਅਟੈਕ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਸੱਚੀ ਆ ਉਹਨੂੰ ਐਕਸੈਪਟ ਕਰਨ ਦੀ ਹਿੰਮਤ ਆਪਣੇ ਲੋਕਾਂ ਨੂੰ ਰੱਖਣੀ ਚਾਹੀਦੀ ਆ। ਮੀਡੀਆ ਤੇ ਰੌਲਾ ਪਾ ਲਓ ਜਿੰਨਾ ਮਰਜ਼ੀ, ਨਹੀਂ ਉਹ ਕ੍ਰਿਸਚਨ ਹੀ ਜਾਂ ਕੋਈ ਹੀ ਬਹਿਰੂਪੀਆ ਹੀ, ਨੌਕਰੀ ਲੈਣ ਵਾਸਤੇ ਉਹਨੇ ਧਰਮ ਚੇਂਜ ਕਰ ਲਿਆ, ਇਹਦੇ ਨਾਲ ਇਹ ਚੀਜ਼ ਨਹੀਂ ਮਿਟਣੀ ਕਿ ਲੋਕੀ ਅੰਮ੍ਰਿਤ ਛਕ ਕੇ ਵੀ ਗਲਤ ਕੰਮ ਨਹੀਂ ਕਰਦੇ ਹੈਗੇ। ਲੋਕੀ ਕੰਮ ਕਰਦੇ ਨੇ, ਠੀਕ ਆ। ਹੁਣ ਮੈਂ ਤੁਹਾਨੂੰ ਕੇਸ ਗਿਣਾਉਣਾ ਵਾ, ਆਹ ਤੇ ਹੁਣ ਚੱਲਣ ਦਿਆ ਵਾ 2025 ਨਵੰਬਰ, ਠੀਕ ਆ, ਅੱਜ 28 ਤਰੀਕ ਆ। ਤੁਸੀਂ 2 ਮਹੀਨੇ ਪਿੱਛੇ ਚੱਲ ਜਾਓ, ਸਤੰਬਰ 2025, ਪੰਚਕੂਲਾ ਗੁਰਦੁਆਰਾ ਸਾਹਿਬ, ਸੇਵਾਦਾਰ ਵੱਲੋਂ 9 ਸਾਲ ਦੀ ਬੱਚੀ ਦੇ ਵਾਸ਼ਰੂਮ 'ਚ ਪਿੱਛੇ ਜਾ ਕੇ ਵਾਸ਼ਰੂਮ ਕਰਦੀ ਦੇ ਨਾਲ ਗਲਤ ਕੰਮ ਕੀਤਾ, ਠੀਕ ਆ। ਮਾਰਚ 2025, ਜਰਨੈਲ Singh, ਲੁਧਿਆਣਾ ਗੁਰਦੁਆਰਾ ਸਾਹਿਬ, 12 ਸਾਲ ਦੀ ਬੱਚੀ ਦੇ ਨਾਲ ਸੇਵਾਦਾਰ ਨੇ ਗਲਤ ਟੱਚ ਕੀਤਾ। ਮੈਂਟਲੀ ਕੁੜੀ ਡਿਸਟਰਬ ਹੋਈ ਪਈ ਆ, ਹਜੇ ਵੀ ਉਹਦੀ ਮੈਂਟਲੀ ਹੈਲਥ ਡਿਸਟਰਬ ਆ। ਉਹ ਵੀ ਬੰਦੇ ਨੇ ਅੰਮ੍ਰਿਤ ਛਕਿਆ ਸੀ, ਸੇਵਾਦਾਰ ਸੀ। ਤੁਸੀਂ ਇਹਨਾਂ ਗੱਲਾਂ ਨੂੰ ਰਿਜੈਕਟ ਨਹੀਂ ਕਰ ਸਕਦੇ, ਠੀਕ ਆ। ਜੁਲਾਈ 'ਚ ਚੱਲ ਜਾਓ 2023, ਸਕੱਤਰ Singh, 13 ਸਾਲ ਦੀ ਬੱਚੀ, ਏਜ ਦੇਖੋ, ਸੇਵਾਦਾਰ ਦੀ ਏਜ ਦੇਖੋ, 50 ਤੋਂ 60 ਸਾਲ ਦੇ ਵਿੱਚ, 70 ਸਾਲ ਦੇ ਵਿੱਚ ਆ, ਤੇ ਟਾਰਗੇਟ ਕਿਹੜੀਆਂ ਕੀਤੀਆਂ ਨੇ? 12-12, 13-13 ਸਾਲ ਦੀਆਂ ਬੱਚੀਆਂ। ਸਕੱਤਰ Singh ਸੇਵਾਦਾਰ ਨੇ ਆਪਣੇ ਕਮਰੇ 'ਚ ਲਿਜਾ ਕੇ ਗਲਤ। 2024 ਦੇ ਵਿੱਚ ਅਜਸਤਰ Singh, 59 ਸਾਲ ਦਾ ਬੰਦਾ, 15 ਸਾਲ ਦੀ ਕੁੜੀ ਨੂੰ ਗਲਤ ਟੱਚ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ। ਕੈਨੇਡਾ ਨਾਨਕਸਰ ਤਿੰਨ ਸੇਵਾਦਾਰਾਂ ਦੇ ਕੇਸ ਪਿਆ ਵਾ। ਸਰੀ ਦੇ ਵਿੱਚ ਦੁੱਖ ਨਿਵਾਰਨ ਸਾਹਿਬ, ਬਰੈਂਪਟਨ ਦੇ ਵਿੱਚ ਮਹਿੰਦਰ Singh, ਯੂਕੇ ਦੇ ਵਿੱਚ ਮੱਖਣ Singh ਮੋਜੀ, ਨਿਊਜ਼ੀਲੈਂਡ ਵਿੱਚ ਵੈਸਟ ਓਕਲੈਂਡ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਸੱਜਣ Singh, ਅਮਰੀਕਾ ਦੀ ਗੱਲ ਕਰ ਲਓ ਤੇ ਬਲਵਿੰਦਰ Singh ਸੇਵਾਦਾਰ ਵੱਲੋਂ ਗਲਤ ਕੰਮ ਹੋਏ ਨੇ। ਇਹ ਸਾਰੇ ਬੰਦਿਆਂ ਨੇ ਅੰਮ੍ਰਿਤ ਛਕੇ ਸੀ। ਹੁਣ ਕਹਿ ਦੋ, ਇਹ ਜਿੰਨੇ ਵੀ ਮੈਂ ਕੇਸ ਤੁਹਾਨੂੰ ਹਜੇ ਸਿਰਫ 7-8 ਗਿਣਾਏ ਨੇ, ਇਹ ਸਾਰੇ ਬਹਿਰੂਪੀਏ ਹੀ। ਇਹ ਗੁਰਦੁਆਰਾ ਵਿੱਚ ਜਿਹੜੇ ਜਦੋਂ ਤੁਸੀਂ ਸੇਵਾਦਾਰ ਲਾ ਦਿੰਦੇ ਹੋ, ਇਹਨਾਂ ਦੀ ਤੁਸੀਂ ਕੋਈ ਜਾਂਚ ਪੜਤਾਲ ਨਹੀਂ ਕੀਤੀ। ਇਹਨਾਂ ਨੇ 12-12 ਸਾਲ ਦੀਆਂ, 13-13 ਸਾਲ ਦੀਆਂ ਕੁੜੀਆਂ ਨੂੰ ਅਟੈਕ ਕੀਤਾ ਵਾ। ਇਹ ਕਹਿ ਦੋ ਸਾਰੇ ਬਹਿਰੂਪੀਏ ਆ। ਜਿਸ ਦਿਨ ਐਕਸੈਪਟ ਕਰਨਾ ਤੁਸੀਂ ਸਿੱਖ ਗਏ ਨਾ, ਉਸ ਦਿਨ ਸਿੱਧੇ ਰਾਹ ਪੈ ਜਾਣਾ। ਤੇ ਐਕਸੈਪਟ ਕਰੋ, ਗਲਤ ਕੰਮ ਸਭ ਤੋਂ ਜ਼ਿਆਦਾ ਕਰਨ ਦੇ ਨੇ ਆਪਣੇ ਵੀ, ਗੁਰਦੁਆਰਿਆਂ 'ਚ ਵੀ ਕਰਦੇ ਨੇ। ਮੈਂ ਟਾਰਗੇਟ ਗੁਰਦੁਆਰਾ ਸਾਹਿਬ ਨੂੰ ਨਹੀਂ ਕਰਦਾ, ਨਾ ਹੀ ਕਿਸੇ ਧਰਮ ਨੂੰ ਟਾਰਗੇਟ ਕਰਦਾ। ਮੈਂ ਸਿਰਫ ਇਹ ਚੀਜ਼ ਕਹਿਣਾ ਕਿ ਐਕਸੈਪਟ ਕਰਨਾ ਸਿੱਖੋ।